ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਆ ਜੀ ਤੁਹਾਡਾ ਸਾਰਿਆਂ ਦਾ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਸੌਰੀ ਵੀਰੇ ਸਾਰਿਆਂ ਨੂੰ, ਥੋੜਾ ਜਿਹਾ ਲੇਟ ਸੀਗਾ ਤੇ ਕਿਉਂਕਿ ਚਾਰ ਪੰਜ ਦਿਨ ਮੈਨੂੰ ਇੱਕ ਪ੍ਰੋਬਲਮ ਆ ਗਈ ਸੀਗੀ, ਇੱਕ ਦੋ ਵਿਆਹ ਸੀਗੇ ਤੇ ਮੈਂ ਆਪਰੇਸ਼ਨ ਕਰਵਾਇਆ ਸੀਗਾ ਪਥਰੀਆਂ ਦਾ, ਤੇ ਉਹਦੇ ਕਰਕੇ ਨਾ ਮੈਂ ਥੋੜਾ ਜਿਹਾ ਮੰਨ ਲਓ ਵੀ ਛੇ ਤਰੀਕ ਨੂੰ ਆਪਰੇਸ਼ਨ ਕਰਾਇਆ ਸੀਗਾ ਤੇ ਅੱਜ ਆਪਣੇ ਹੋ ਗਈ ਦਸ ਤਰੀਕ, ਨਾ ਸੌਰੀ ਗਿਆਰਾਂ ਤਰੀਕ ਹੋ ਗਈ ਅੱਜ, ਤੇ ਉਹਦੇ ਕਰਕੇ ਮੇਰਾ ਟਾਈਮ ਨਹੀਂ ਲੱਗਿਆ, ਨਾ ਮੈਂ ਜਾ ਸਕਿਆ ਤੇ ਡਾਕਟਰਾਂ ਨੇ ਮਨਾ ਕੀਤਾ ਹੋਇਆ ਸੀਗਾ ਤੇ ਮੇਰੇ ਪਿੱਤੇ 'ਚ ਪਥਰੀਆਂ ਸੀਗੀਆਂ ਤਾਂ ਕਰਕੇ। ਤੇ ਅੱਜ ਮੈਂ ਆਇਆ ਸੀਗਾ ਖੇਤ, ਮੈਂ ਤੁਹਾਨੂੰ ਦਿਖਾਉਣ ਲੱਗਿਆ ਸੀ ਵੀ ਕਿੰਨਾ ਫਰਕ ਆ ਯੂਰੀਏ ਤੇ ਡਾਈ ਦੀ ਸਪਰੇਅ ਕੀਤੀ ਦਾ। ਤੇ ਹੁਣ ਆਪਾਂ ਨੇ ਅੱਜ ਪਾਣੀ ਸਟਾਰਟ ਕੀਤਾ ਵਾ, ਛੇ ਵਜੇ ਲਾਈਟ ਆਈ ਸੀ, ਭੱਜ ਗਈ ਸੀ ਤੇ ਘੰਟਾ ਕੁ ਰਹੀ ਆ। ਤੇ ਹੁਣ ਤੁਹਾਨੂੰ ਮੈਂ ਦਿਖਾਉਣਾ, ਆਜੋ। ਆ ਲੱਗਿਆ ਬੰਦਾ ਆਪਣਾ ਖਾਲ ਸਾਫ਼ ਕਰਨ ਲੱਗੇ ਆਪਾਂ, ਖਾਲ ਸਾਫ਼ ਕਰਨ ਲੱਗੇ ਸੀਗੇ ਤੇ ਤਾਂ ਪਾਣੀ ਅੱਗੇ ਜਾਊਗਾ। ਤੇ ਤੁਸੀਂ ਆਹ ਕਣਕ ਦੇਖੋ ਹੁਣ, ਠੀਕ ਆ, ਲੈ ਚੈੱਕ ਕਰੋ ਕਿੱਥੇ ਪੀੜੇ ਪੀਲਕੇ ਦੇ ਤੇ ਸਭ ਚੱਕੀ ਗਈ, ਇੱਕ ਸਾਰ ਕਣਕ ਹੋ ਗਈ। ਤੇ ਮੈਂ ਕਹਿੰਦਾ ਮੇਰੀ ਪਿੱਛੇ ਵਾਲੀ ਵੀਡੀਓ ਕੱਢ ਕੇ ਦੇਖ ਲਿਓ ਤੇ ਹੁਣ ਵਾਲੀ ਕੱਢ ਕੇ ਦੇਖ ਲਿਓ ਤੇ ਤੁਸੀਂ ਕਣਕ ਦਾ ਰਿਜ਼ਲਟ ਦੇਖੋ, ਸ਼ਾਹ ਕਾਲੀ ਹੋ ਗਈ। ਤੁਸੀਂ ਆਹ ਪਾਣੀ ਲੱਗੇ ਤੇ ਤੁਹਾਨੂੰ ਦੋ ਦਿਨ ਨੂੰ ਹੋਰ ਦਿਖਾਊਂਗਾ। ਆਹ ਮੈਂ ਦੂਜੇ ਪਾਸੇ ਖੜਾ ਜਿੱਥੇ ਤੋਂ ਮੈਂ ਤੁਹਾਨੂੰ ਉਦਣ ਦਿਖਾਈ ਸੀ, ਮੈਂ ਤੁਹਾਨੂੰ ਉੱਥੇ ਜਾ ਕੇ ਵੀ ਦਿਖਾਉਣਾ ਵੀ ਕਣਕ ਕਹਿੰਦੀ ਕੀ ਆ, ਠੀਕ ਹੈ। ਤੇ ਇੱਕ ਆਪਣੀ ਬਿਨਾਂ ਪਾਣੀ ਤੋਂ, ਉਹਨੂੰ ਪਹਿਲਾ ਪਾਣੀ ਵੀ ਨਹੀਂ ਲੱਗਿਆ ਉਹ ਕਣਕ ਔਰ ਇਹ ਕਣਕ ਦਾ ਤੁਹਾਨੂੰ ਫਰਕ ਦਿਖਾਉਣਾ। ਇਹ ਆਹ ਕਣਕ ਉਹ ਤੋਂ ਹਫਤਾ ਦਸ ਦਿਨ ਪਹਿਲਾਂ ਬੀਜੀ ਹੋਈ, ਦਸ ਤੋਂ ਬਾਰਾਂ ਦਿਨ ਪਹਿਲਾਂ ਬੀਜੀ ਹੋਈ ਹੈ। ਉਹ ਅੱਗੇ ਵਾਲੀ ਕਣਕ ਇਹ ਤੋਂ ਲੇਟ ਬੀਜੀ ਹੋਈ, ਮੰਨ ਲਓ ਵੀ ਪਛੇਤੀ ਸੀਗੀ ਤੇ ਆਪਣੇ ਗੰਨੇ ਦੇ ਉੱਪਰ ਬੀਜਣੀ ਸੀ ਤੇ ਪਹਿਲਾਂ ਸਰੋਂ ਬੀਜੀ ਸੀ ਗੰਨੇ ਦੇ ਉੱਪਰ ਤੇ ਉਹ ਜੰਮੀ ਨਹੀਂ ਗੀ। ਫਿਰ ਜਦ ਖੇਤ ਬੱਤ ਆਏ ਤਾਂ ਆਪਾਂ ਨੇ ਉਹ ਵਾਹ ਕੇ ਫਿਰ ਕਣਕ ਬੀਜਤੀ ਸੀਗੀ, ਥੱਲੇ ਗੰਨਾ ਸੀਗਾ। ਤੇ ਤੁਹਾਨੂੰ ਮੈਂ ਅੱਗੇ ਜਾ ਕੇ ਦਿਖਾਉਣਾ। ਹੁਣ ਇੱਧਰ ਬੰਦੇ ਨੂੰ ਆਪਣੇ ਚਾਹ ਦੇਣ ਆਇਆ ਸੀਗਾ ਤੇ ਚੱਲ ਇੰਨਾ ਕੁ ਤਾਂ ਮਹਾਰਾਜ ਕਿਰਪਾ ਕਰਦਾ ਹੀ ਆ, ਤੁਰ ਫਿਰ ਕੇ ਟਾਈਮ ਕੱਢੇ ਲਈਦਾ। ਲੈ ਜਾ ਭਾਂਡੇ ਬਾਈ? ਠੀਕ ਆ, ਠੀਕ ਆ। ਆ ਮੇਰਾ ਵੀਰ ਗੱਲ ਬਣਾ ਦੇ, ਆਹ ਮੋੜ ਤੋਂ ਜਿੱਥੇ ਤੱਕ ਰਾਉਂਡ ਆ ਪਹਿਲਾ ਨੱਕਾ ਆ ਉੱਥੇ ਹੈ, ਉੱਥੇ ਤੱਕ ਖੁਰਚਣੀ ਆ, ਬਾਕੀ ਮੈਂ ਤੇਰੇ ਕੋਲ ਗੇੜਾ ਮਾਰਦਾ ਬਾਅਦ ਚ, ਠੀਕ ਆ? ਓਕੇ, ਆਹ ਗੱਲ ਬਣਾ ਦੇ। ਤੇ ਇੱਧਰ ਆਪਣਾ ਬਰਸੀਨ ਸੀ, ਉਹ ਆਪਣੀ ਮੋਟਰ ਆ। ਤੇ ਚੱਲ ਇੰਨੀ ਕੁ ਖਾਲ ਫਿਰ ਹੁਣ ਡੈਡੀ ਦਾ ਵੀ ਯਾਰ ਗੋਡਾ ਦੁਖਦਾ ਏ, ਤਾਂ ਕਰਕੇ ਉਹ ਇੰਨਾ ਕੁ ਉਹ ਕਰ ਗਿਆ ਸੀਗਾ। ਇੱਕ ਬਾਬੇ ਐਂ ਕਰੀ, ਲਾਈਟ ਜਦ ਲਾਈਟ ਆਊਗੀ ਨਾ, ਆਹ ਕੱਢ ਜੀ ਯਾਰ, ਨੱਕੇ ਮੂਹਰੇ ਕਾਫੀ ਕੋ ਫਸਿਆ ਹੋਇਆ, ਫੇਰ ਨਹੀਂ ਨੱਕਾ ਟੁੱਟੂਗਾ। ਆਹ ਪੱਤੇ ਜੇ ਫਸ ਗਏ ਤੇ ਕੱਢ ਦੀ। ਤੇ ਡੈਡੀ ਦਾ ਗੋਡਾ ਦੁਖਦਾ ਸੀਗਾ ਮਿੱਤਰੋ, ਤਾਂ ਕਰਕੇ ਚੱਕਰ ਪਿਆ ਹੋਇਆ ਸੀਗਾ ਬਹੁਤ। ਅੱਜ ਫਿਰ ਮੈਂ ਦੋ ਬੰਦੇ ਲਿਆਂਦੇ ਨੇ, ਕੰਮ ਸਾਡੇ ਯਾਰ ਕਾਫੀ ਉਲਝੇ ਹੋਏ ਸੀਗੇ ਦੋ ਤਿੰਨ। ਇੱਕ ਤਾਂ ਦੋਨੇ ਖਾਲਾਂ ਦਾ ਸੀਗਾ, ਆਹ ਤਾਂ ਚੱਲ ਮੋਟਰ ਦੇ ਇਹ ਤੇ ਖਾਲੇ ਸੀਗੀ, ਉਧਰ ਆਪਣੇ ਥੋੜੀ ਜਿਹੀ ਖਾਲ ਸੀਗੀ ਉਹ ਮੰਨ ਲਓ ਵੀ ਉਹ ਵੀ ਖੁਰਚਣੇ ਵਾਲੀ ਸੀ। ਚੱਲ ਉਹ ਗੰਨੇ ਗੰਨੇ ਵਾਲੀ ਕਣਕ ਆ, ਬਰਸੀਨ ਭਰ ਜਾਂਦਾ ਉਹ ਤੇ। ਮੈਂ ਚੱਲ ਪਹਿਲਾਂ ਇਹਨਾਂ ਤੋਂ ਖਾਲਾਂ ਦਾ ਕੰਮ ਕਰਾਉਣੇ ਆ। ਗੁੱਲੀ ਡੰਡਾ ਆਪਣੇ ਹੈ ਨਹੀਂ ਸੀਗਾ, ਇੱਕ ਪਿੱਛੇ ਡੇਢ ਕਿੱਲਾ ਏ, ਉਹਦੇ ਦੋ ਮੰਨ ਲਓ ਵੀ ਇੱਕ ਪੰਪ ਨਾਲ ਸਰ ਜਾਣਾ, ਦੋ ਕੁ ਫਾਂਟਾਂ ਨੇ। ਤੇ ਉਹ ਕਿਤੇ ਕਿਤੇ ਮੰਨ ਲਓ ਵੀ ਸਾਰੇ ਖੇਤਾਂ 'ਚ ਯਾਰ, ਖੇਤ ਦੇ ਐ ਨਹੀਂ ਹੈਗਾ ਵੀ ਕਿਤੇ ਕਿਤੇ ਫਾਂਟ ਫਾਂਟ ਆ ਇੱਕ ਇੱਕ, ਜਿਵੇਂ ਸਪਰੇਅ ਕਰਨ ਲੱਗੇ ਛੱਡਤੀ ਹੁੰਦੀ ਆ ਉਹਨੇ ਹਨਾ, ਤੇ ਉਹ ਵੀ ਕਰਵਾਉਣੀ ਆ। ਤੇ ਇੱਕ ਟਰੈਲੀ 'ਚ ਰੱਬ ਤੁਹਾਡਾ ਭਲਾ ਕਰੇ, ਮੈਂ ਕਹਿੰਦਾ ਦੋ ਮਹੀਨੇ ਹੀ ਹੋ ਗਏ, ਦਸ ਬਾਰਾਂ ਕੁ ਕੁਆਂਟਲ ਤੂੜੀ ਸੀਗੀ, ਉਹ ਬੰਦੇ ਨੇ ਕਿਸੇ ਨੂੰ ਦੇਣੀ ਸੀ, ਉਹ ਬੰਦਾ ਬਾਅਦ ਚ ਜਵਾਬ ਦੇ ਕੇ ਉਹ ਟਰੈਲੀ ਇਦਾਂ ਹੀ ਖੜੀ ਰਹਿ ਗਈ। ਫਿਰ ਆਪਣੇ ਕੋਲ ਬੰਦਾ ਨਹੀਂ ਸੀਗਾ, ਸਾਰਾ ਕੁਝ ਆਪ ਹੀ ਕਰਨਾ ਪੈਂਦਾ ਸੀ, ਤਾਂ ਕਰਕੇ ਯਾਰ ਉਹ ਲਹੀ ਨਹੀਂ ਹੈਗੀ। ਅੱਜ ਫਿਰ ਮੈਂ ਤਾਂ ਹੀ ਦੋ ਬੰਦੇ ਲਿਆਂਦੇ ਨੇ ਦਿਹਾੜੀ ਤੇ ਇਹ, ਤੇ ਤਾਂ ਕਰਕੇ ਵੀ ਅੱਜ ਆ ਸਾਰਾ ਕੰਮ ਹੋ ਜਾਵੇ। ਲੈ ਹੁਣ ਤੁਹਾਨੂੰ ਮੈਂ ਕਣਕ ਦਿਖਾਉਣਾ, ਉਹੀ ਆ ਗਏ ਉਹਦੇ ਕੋਲ ਹੀ ਆਪਾਂ ਜਿਹੜੀ ਗੰਨੇ ਦੇ ਉੱਪਰ ਕਣਕ ਬੀਜੀ ਸੀ। ਤੁਸੀਂ ਆਹ ਕਣਕ ਦਾ ਕੱਦ ਦੇਖ ਲਓ ਕਿੱਡਾ ਕੁ। ਸਾਰਿਆਂ ਨਾਲੋਂ ਪਹਿਲਾਂ ਸਾਰਿਆਂ ਨਾਲੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਆਹ ਕਣਕ ਬੀਜੀ ਸੀ ਆਪਾਂ ਨੇ, ਇਸ ਤੋਂ ਬਾਅਦ ਫਿਰ ਸਾਰੇ ਬੀਜਦੇ ਗਏ ਤੇ ਜਾਣੀ ਸਟਾਰਟਿੰਗ ਇੱਥੋਂ ਕੀਤੀ ਸੀ। ਤੇ ਆਹ ਕਣਕ ਆ ਉਹ, ਠੀਕ ਹੈ, ਬਾਰਾਂ ਦਿਨ ਦਾ ਫਰਕ ਆ, ਇੱਕ ਵੀ ਪਾਣੀ ਨਹੀਂ ਲੱਗਿਆ ਹੋਇਆ, ਮੀਂਹ ਵਾਲਾ ਹੀ ਪਾਣੀ ਲੱਗਿਆ ਹੋਇਆ ਜਿੰਨਾ ਵੀ ਲੱਗਿਆ ਹੋਇਆ। ਤੁਸੀਂ ਕਣਕ ਦੇਖੋ ਕੀ ਕਹਿੰਦੀ ਆ, ਸਾਰਿਆਂ ਨਾਲੋਂ ਟੌਪ ਕਲਾਸ ਸ਼ਾਹ ਕਾਲੀ ਖੜੀ ਆ, ਕੋਈ ਇਹਨੂੰ ਪ੍ਰੋਬਲਮ ਨਹੀਂ ਸੀਗੀ, ਨਾ ਇਹ 'ਚ ਗੁੱਲੀ ਡੰਡਾ। ਦੇਖੋ ਤੁਸੀਂ ਖੜੀ ਆ ਨਾ ਆਠੇ ਮਾਰਦੀ ਹੈ ਸਾਰੀ। ਉਹ ਤਿੰਨ ਦੇ ਤਿੰਨ ਕਿੱਲੇ ਐਨ ਇੱਕ ਨੇ ਮੈਂ ਛਿੱਟਾ ਦੇਤਾ ਸੀਗਾ, ਇੱਕ ਬੰਦ ਕਰਕੇ ਮੈਂ ਤਵੀਆਂ ਨਾਲ ਰਲਾਤਾ ਸੀ। ਤੇ ਹੁਣ ਤੁਸੀਂ ਆਹ ਚੈੱਕ ਕਰੋ, ਹਾਂ ਖੜੀ ਆ ਨਾ ਇਹਦੇ ਬਰਾਬਰ। ਤੇ ਹੁਣ ਤੁਸੀਂ ਇਹ 'ਚ ਵੀ ਪੀਲਕ ਸੀ, ਮੇਰੀ ਪਿੱਛੇ ਵਾਲੀ ਆ ਵੀਡੀਓ ਚੈੱਕ ਕਰ ਲਿਓ। ਤੇ ਹੁਣ ਕਣਕ ਦਾ ਕੱਦ ਦੇਖ ਲਓ, ਹੁਣ ਵਾਲੀ ਦਾ ਦੇਖ ਲਓ ਤੇ ਪਹਿਲਾਂ ਵਾਲੀ ਦਾ ਦੇਖ ਲਓ। ਹੁਣ ਇੱਕ ਹੋਰ ਕੰਮ ਕਰਨਾ, ਆਹ ਪਾਣੀ ਲੱਗਦੀ ਸਰ ਤੀਏ ਚੌਥੇ ਦਿਨ ਇੱਕ ਸਪਰੇਅ ਹੋਰ ਕਰਵਾਵਾਂਗੇ ਤੇ ਠੀਕ ਹੈ। ਤੁਸੀਂ ਇਹ ਚੈੱਕ ਕਰੋ ਤੇ ਆਹ ਕਣਕ ਚੈੱਕ ਕਰੋ, ਠੀਕ ਹੈ। ਇਹ ਛਿੱਟਾ ਦੇ ਕੇ ਪਛੇਤਾ ਵੀ ਸੀਗਾ ਸਾਰਿਆਂ ਨਾਲ ਪਛੇਤਾ, ਜਣੀ ਦਸ ਦਿਨ ਇਹਦਾ ਛੱਬੀ ਸਤਾਈ ਦਾ ਝਾੜ। ਹੁਣ ਆਪਾਂ ਨੇ ਇਹ ਤਿੰਨ ਕਿੱਲੇ ਲੈਦਾ ਹੀ ਬੀਜੇ ਨੇ, ਹੁਣ ਆਪਣੇ ਕੋਲ ਦੱਸੂ ਵੀ ਕੀ ਬਣਦਾ। ਤੇ ਇੱਕ ਬੰਦਾ ਉਹ ਬੈਠਾ, ਉਹ ਆ ਛੋਟੀ ਜਿਹੀ ਖਾਲ ਸੀਗੀ ਤੇ ਆ ਲੱਗਿਆ ਕਰਨ, ਚੱਲ ਨਾਲੇ ਮਹਾ ਬਰਸੀਨ ਨੂੰ ਪਾਣੀ ਲੱਗ ਜਾਂਦਾ। ਤੇ ਉੱਪਰਲੇ ਪਾਸੇ ਤੇ ਕਣਕ ਸੀਗੀ, ਤੇ ਹੁਣ ਆਪਾਂ ਉਹ ਕਣਕ ਕੋਲ ਪਹੁੰਚ ਗਏ, ਤੁਹਾਨੂੰ ਦਿਖਾਉਣਾ ਮੈਂ ਵੀ ਕੀ ਸਮਾਚਾਰ ਹੈ ਇਹਦਾ। ਹੁਣ ਤੁਸੀਂ ਲੈ ਆਹ ਕਣਕ ਦੇਖ ਲਓ, ਆਹ ਕਣਕ ਸੀ ਨਾ ਉਦੋਂ, ਦੇਖੋ ਕਣਕ ਦਾ ਕੱਦ ਦੇਖੋ ਨਾਲੇ ਹੈ, ਕਣਕ ਉੱਥੋਂ ਪੀਲੀ ਸੀ, ਉਹ ਦੇਖੋ। ਤੇ ਅੱਗੇ ਚੈੱਕ ਕਰੋ, ਜਿੱਥੇ ਜਿੱਥੇ ਪੀਲੀ ਤੇ ਕੱਦ ਕਵਰ ਕਰ ਗਈ ਸਾਰੀ ਉਹ। ਹੁਣ ਇਹ ਬਸ ਜਮਾਂ ਹੀ ਸੁੱਕਾ ਪਿਆ ਖੇਤ ਬਾਈ, ਇਹਨੂੰ ਪਾਣੀ ਦੀ ਘਾਟ ਆ। ਲੈ ਚੈੱਕ ਕਰੋ, ਆਹ ਤਾਂ ਹਜੇ ਚੱਲ ਸਵੇਰ ਦਾ ਟਾਈਮ ਆ, ਤਾਂ ਕਰਕੇ ਥੋੜੀ ਜਿਹੀ ਤੁਹਾਨੂੰ ਕਣਕ ਇਦਾਂ ਲੱਗਦੀ ਹੈ, ਨਹੀਂ ਤਾਂ ਬੱਤੀਆਂ ਬੱਟੀ ਖੜੀ ਹੈ, ਪਾਣੀ ਬਹੁਤ ਲੇਟ ਆ। ਹੁਣ ਆਹ ਦੇਖੋ ਤੁਸੀਂ, ਸਾਰੀ ਉਹ ਸਾਰਾ ਹੀ ਪੀਲਾਪਨ ਯਾਰ ਇਧਰੋਂ ਚੈੱਕ ਕਰ ਲਓ, ਸਾਰਾ ਹੀ ਪੀਲਾਪਨ ਚੱਕਿਆ ਗਿਆ ਕਣਕ ਦਾ। ਇੱਕ ਨੇ ਮੇਰੀ ਵੀਡੀਓ ਵੀ ਪਿਛਲੀ ਵੀਡੀਓ ਚੱਕ ਕੇ ਦੇਖ ਲਿਓ, ਤੇ ਇੰਨਾ ਫਰਕ ਆ। ਇੱਕ ਸਪਰੇਅ ਮੈਂ ਹੋਰ ਕਰੂੰਗਾ ਇਹਦੇ ਤੇ। ਇੱਧਰ ਪਿਆਜ਼ ਸੀਗੇ, ਇਹਨਾਂ ਨੂੰ ਵੀ ਪਾਣੀ ਲੱਗਦਾ ਹੁਣ। ਬਸ ਯਾਰ ਮੇਰੇ ਆਪਰੇਸ਼ਨ ਕਰਾਉਣ ਕਰਕੇ ਸਾਰੇ ਕੰਮ ਉਲਝਿਆ ਪਿਆ। ਤੇ ਪਿਆਜ਼ ਵੈਸੇ ਖੜੇ ਤਾਂ ਹੋ ਗਏ ਸਾਰੇ, ਤੇ ਬਸ ਹੁਣ ਪਾਣੀ ਕਰਕੇ ਥੋੜੇ ਜਿਹੇ ਉਹ ਹੋਏ ਹੋਏ ਨੇ, ਸੁੱਕੇ ਲੱਗਦੇ ਨੇ। ਤੇ ਇੱਕ ਕੰਮ ਕੱਲ ਮੇਰੇ ਨਾਲ ਹੋਰ ਹੋਇਆ ਨਵਾਂ ਹੀ। ਚਾਚੇ ਦੇ ਮੁੰਡੇ ਨੇ ਆਪਣੀ ਨਾ ਛੋਟੀ ਕੁੱਤੀ ਆ, ਦੋ ਕੁ ਮਹੀਨੇ ਦੀ ਵਿਚਾਰੀ, ਉਹਨੇ ਯਾਰ ਗੱਡੀ ਦੇ ਉਹ ਥੱਲੇ ਆ ਗਈ, ਟਾਇਰ ਉੱਪਰ 'ਚ ਹੀ ਲੰਘ ਗਿਆ, ਬਚ ਗਈ ਜਾਣੀ ਕੁਛ ਟੁੱਟਿਆ ਨਹੀਂ, ਜਾਣੀ ਉੱਦਾਂ ਪਿੱਛੇ ਜਿਹੀ ਤੇ ਲੰਘ ਗਈ। ਤੇ ਉਹਨੂੰ ਮੈਂ ਚੱਕਣ ਲੱਗਿਆ ਤੇ ਚੱਕਦੇ ਚੱਕਦੇ ਤੁਸੀਂ ਚੈੱਕ ਕਰੋ, ਇੱਥੇ ਦੰਦ ਗੁੜ ਗਿਆ ਸੀਗਾ ਉਰੇ। ਜਦ ਮੈਂ ਚੱਕਣ ਲੱਗਿਆ ਉੱਪਰ ਨੂੰ ਨਾਲੇ ਆ ਗਈ, ਇੰਨਾ ਪਾੜਤਾ ਆਹ। ਆਹ ਦੇਖੋ ਤੁਸੀਂ, ਆਹ ਸਾਰੇ ਦੰਦ ਉਹਨੇ ਮਾਰੇ। ਉਹ ਵਿਚਾਰੀ ਡਰ ਗਈ, ਉਹਨੂੰ ਐ ਸੀਗਾ ਵੀ ਪਤਾ ਨਹੀਂ ਮੇਰੇ ਤਕਲੀਫ ਹੋਊਗੀ ਇਹ ਚੀਜ਼ ਦੀ। ਤੇ ਤੇ ਤੁਹਾਨੂੰ ਥੋੜਾ ਜਿਹਾ ਨਾ ਬਾਕੀ ਖੇਤ ਰਹਿ ਗਏ ਉਧਰ, ਜਿਹੜੇ ਉਧਰ ਕੀਤੀ ਸੀਗੀ, ਇੱਧਰ ਸਾਰਿਆਂ ਨੂੰ ਪਹਿਲੇ ਦਿਨ ਕੀਤੀ ਸੀ ਇਹ ਖੇਤਾਂ ਦੇ ਵਿੱਚ ਸਪਰੇਅ। ਤੁਸੀਂ ਯਾਰ ਕੱਦ ਚੈੱਕ ਕਰੋ ਬਸ ਹੁਣ ਤੋਂ। ਬਾਕੀ ਥੋੜੀ ਜਿਹੀ ਰੁਕੀ ਹੋਈ ਤਾਂ ਇਹ ਮੇਰੀ ਸਲਾਹ ਪਹਿਲਾਂ ਇਦਾਂ ਹੀ ਸੀਗੀ ਵੀ ਮੈਂ ਪਾਣੀ ਤੋਂ ਤੁਹਾਨੂੰ ਬਾਅਦ ਦਿਖਾਵਾਂ। ਹੁਣ ਮੈਂ ਪਾਣੀ ਤੋਂ ਪਹਿਲਾਂ ਦਿਖਾਉਣ ਦਾ ਮਤਲਬ ਮੇਰਾ ਇਹ ਆ ਵੀ ਹੁਣ ਤੁਸੀਂ ਹੁਣ ਚੈੱਕ ਕਰੋ। ਲੈ ਤੁਹਾਨੂੰ ਮੈਂ ਪਾਣੀ ਚੱਲ ਰਿਹਾ ਹੈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਇਹ ਖੇਤ ਭਰ ਜਾਣਗੇ, ਤੁਸੀਂ ਉਹ ਤੋਂ ਦੂਏ ਦਿਨ ਦੇਖਿਓ ਕਣਕ ਦਾ ਰਿਜ਼ਲਟ ਦੇਖਿਓ ਕੀ ਕਹਿੰਦੀ ਆ। ਤੇ ਸਾਰਿਆਂ ਨਾਲੋਂ ਵੱਧ ਆ ਦੇਖ, ਆਹ ਚੀਜ਼ ਨੀਵੀਂ ਸੀ ਨਾ, ਇਹ ਚੈੱਕ ਕਰੋ, ਸਭ ਪੀਲੀ ਸੀ ਇਹ, ਇਹ ਸਭ ਚੱਕੀ ਗਈ। ਤੁਸੀਂ ਖੂਨ ਲੈ ਕਣਕ ਦੇਖੋ, ਠੀਕ ਹੈ ਨਾ। ਲਓ ਆਹ ਸੀ ਨਾ, ਇਹ ਇਹ ਪਾਣੀ ਦੇ ਕਾਰਨ ਨਾ ਇਹ ਉੱਠੀ ਨਹੀਂ ਤੀ ਕਣਕ, ਉੱਠ ਖੜੀ ਇਹ ਵੀ ਦੇਖ ਲਓ। ਲੈ ਉਹ ਖੂੰਜਾ ਨੀਵਾਂ ਸੀ, ਸਾਰੀ ਉਹ ਕਣਕ ਚੈੱਕ ਕਰੋ ਯਾਰ, ਲੈ ਇੱਕ ਸਾਰ ਹੋ ਗਈ। ਹੁਣ ਲੱਗਦਾ ਵੀ ਕਣਕ ਲੱਗਿਆ, ਵੀ ਕਣਕ ਨੂੰ ਰੇਹ ਲੱਗਿਆ, ਠੀਕ ਹੈ। ਆਹ ਕਣਕ ਕਰ ਇਹ ਕਣਕ 'ਚ ਕੋਈ ਬਾਹਲਾ ਫਰਕ ਨਹੀਂ, ਆਹ ਖੇਤ ਉੱਚਾ, ਆਹ ਖੇਤ ਨੀਵੇਂ ਨੇ, ਠੀਕ ਹੈ। ਹਾਂਜੀ ਮਿੱਤਰੋ, ਹਾਂਜੀ ਮਿੱਤਰੋ, ਲੈ ਵੀ ਆਪਾਂ ਦੂਜੇ ਪਾਸੇ ਆ ਗਏ ਸੀਗੇ। ਤੇ ਤੁਸੀਂ ਆਹ ਕਣਕ ਚੈੱਕ ਕਰੋ, ਇੰਨੀ ਨਾ ਆਹ ਦਬੀ ਹੋਈ ਸੀ ਸਾਰੀ ਉਹ ਫੰਡ ਸਿਰੇ ਤੱਕ, ਇਹਨੂੰ ਛੱਡ ਕੇ। ਆਹ ਦੇਖੋ ਕਿੱਥੇ ਆ, ਉਹ ਨੀਵੀਂ ਸੀਗੀ, ਪਰ ਫੇਰ ਵੀ ਤੁਸੀਂ ਆਹ ਚੈੱਕ ਕਰੋ, ਲੈ ਇਹਦੇ ਬਰਾਬਰ ਹੋ ਗਈ। ਆਹ ਲਾਗ ਵੀ ਸਿਰੇ ਵਾਲੀ ਐਨ ਦਬੀ ਹੋਈ ਸੀ, ਤੁਸੀਂ ਚੈੱਕ ਕਰੋ। ਆਹ ਦੇਖੋ ਹੁਣ ਇੰਨਾ ਫਰਕ ਸੀਗਾ, ਠੀਕ ਹੈ। ਤੁਸੀਂ ਹੁਣ ਦੇਖੋ ਆਏ ਚ ਪੀਲਾਪਨ ਸੀਗਾ ਸਾਰੀ ਚ। ਆਹ ਦੇਖੋ ਤੁਸੀਂ ਕਣਕ, ਤੇ ਫਿਰ ਤੁਸੀਂ ਆਹ ਦੇਖੋ, ਲੈ ਤੁਸੀਂ ਮੈਨੂੰ ਦੱਸੋ ਕਿਤੇ ਘਾਟ ਬਾਅਦ ਦੋਨੇ ਕਣਕਾਂ ਆ ਵੀ ਇੱਕ ਬਰਾਬਰ, ਆ ਵੀ ਇਹਦੇ ਇੱਕ ਬਰਾਬਰ ਖੜੀ ਆ। ਪਹਿਲਾਂ ਤਾਂ ਇਹ ਕੁਝ ਵੀ ਨਹੀਂ ਤੀਆਂ, ਤੁਸੀਂ ਦੇਖਿਆ ਹੀ ਨੇ। ਤੇ ਇਹਦੇ ਨਾਲ ਨਾ ਜੇ ਆ ਇਹਦੀ ਮੈਂ ਆਹ ਕਣਕ ਦੀ ਵੀਡੀਓ ਮੈਂ ਪਾਈ ਨਹੀਂ ਸੀਗੀ, ਤੇ ਇਹਦੀ ਕਲਿੱਪ ਮੈਂ ਨਾਲ ਲਾ ਦੂੰਗਾ ਜਿੱਦਣ ਮੈਂ ਸਪਰੇਅ ਕਰਦਾ ਸੀਗਾ ਇਹ ਕਣਕ ਦਾ, ਇਹ ਕਣਕ ਦੀ ਇਹਦੀ ਕਲਿੱਪ ਮੈਂ ਵਿੱਚ ਐਡ ਕਰ ਦੂੰਗਾ। ਤੁਸੀਂ ਇੱਕ ਵਾਰ ਚੈੱਕ ਕਰਿਓ ਵੀ ਇਹਦਾ ਹੁਣ ਔਰ ਪਹਿਲਾਂ ਦਾ ਫਰਕ ਕਿੰਨਾ, ਠੀਕ ਆ। ਤੇ ਆ ਜਿਹੜੀ ਰਹਿੰਦੀ ਸੀਗੀ ਗੁੱਲੀ ਡੰਡਾ ਰਹਿੰਦਾ ਸੀਗਾ ਥੋੜਾ ਬਹੁਤਾ ਆਹ ਕਿਆਰੇ 'ਚ, ਇੱਧਰ ਤਾਂ ਹੈ ਨਹੀਂ ਸੀ, ਤੇ ਇਹਦੇ ਆ ਇੱਕ ਕਿਆਰੇ 'ਚ ਸੀਗਾ ਇਹ 'ਚ। ਮੈਂ ਕਿਹਾ ਚੱਲ ਹੈਗੇ ਨੇ ਜਿਹੜੇ ਦੋ ਤਿੰਨ ਪੰਪ ਲਵਾ ਦਈਏ, ਠੀਕ ਹੈ। ਤੇ ਉਹ ਬੰਦਾ ਲੱਗਿਆ ਹੋਇਆ ਦੇਖੋ ਵੱਟ ਤੇ, ਆਦੇ ਆ ਗੁੱਲੀ ਡੰਡਾ ਹੀ ਸੀ, ਠੀਕ ਹੈ। ਤੇ ਆਹ ਨਿਬੜ ਜੂਗਾ। ਤੇ ਆਹ ਤੁਸੀਂ ਇਹ ਜਦ ਨਾ ਆਹ ਖੇਤਾਂ ਦੀ ਹਜੇ ਮੈਂ ਰੌਣੀ ਕਰਦਾ ਸੀਗਾ, ਜ਼ਿਆਦਾ ਕਣਕ ਜਿਹੜੀ ਆ ਨਾਲ ਦੀ ਗਵੰਡੀ ਦੀ ਆ, ਇਹ ਬੀਜੀ ਗਈ ਸੀ। ਤੁਸੀਂ ਆਹ ਖੇਤ ਨਾਲ ਇਹਦੇ ਨਾਲੋਂ ਫੁੱਟ ਨਹੀਂ ਮੈਂ ਇਹ ਕਣਕ ਨਾਲੋਂ ਆਹ ਖੇਤ ਆਪਣਾ, ਠੀਕ ਹੈ। ਤੇ ਤੁਸੀਂ ਇਹ ਦੇਖੋ ਵੀ ਇਹਦੇ ਬਰਾਬਰ ਪਹੁੰਚ ਚੁੱਕੀ, ਇਹ ਤਾਂ ਨਿੱਸਰ ਵੀ ਆਈ, ਇਹਨੇ ਹਜੇ ਇਹ ਮੰਗੋਲੇ ਵੀ ਨਹੀਂ ਆਈ, ਠੀਕ ਹੈ। ਇਹ ਇਹਦੀ ਹਜੇ ਗੁੱਭ ਭਾਰੀ ਵੀ ਨਹੀਂ ਹੋਈ। ਇਹ ਤਾਂ ਦੇਖੋ ਤੁਸੀਂ ਆਹ ਨਿੱਸਰ ਵੀ ਆਈ ਕਿਤੇ ਕਿਤੇ। ਦੇਖੋ ਇਹ ਕਣਕ ਕਿੱਥੇ ਆ ਕਿੱਥੇ ਲਾ ਬਰਾਬਰ ਪਹੁੰਚਣੇ ਵਾਲੀ ਆ। ਪਾਣੀ ਲੱਗਦੀ ਸਾਰ ਇੱਕ ਸਪਰੇਅ ਨੂੰ ਹੋਰ ਮਾਰਨੀ ਆ। ਤੁਸੀਂ ਦੇਖੋ ਹਰੀ ਇੱਕ ਚੂਰ ਹੋ ਗਈ। ਤੇ ਤੁਸੀਂ ਨਸਾਰਾ ਦੇਖੋ ਕਣਕ ਦਾ, ਬੂਝਾ ਦੇਖੋ ਹੈ ਐਨ ਖੇਤ ਜਿੱਥੇ ਨਾ ਜਿਵੇਂ ਉਹ ਫਾਂਟ 'ਚ ਜੰਮੀ ਨਹੀਂ ਸੀ ਟਰੈਕਟਰ ਤੇ, ਜਿਵੇਂ ਡਬਲ ਫਿਰ ਗਿਆ ਹੁੰਦਾ। ਤੇ ਤੁਸੀਂ ਇਹ ਵੀ ਇਹ ਸਾਰੀ ਚੀਜ਼ਾਂ ਲਕੋ ਲੀਆਂ। ਤੁਸੀਂ ਆਹ ਕਣਕ ਦੇਖੋ ਫਿਰ ਨਾਲੇ ਇਹਦੀ ਆਹ ਲਾਗ ਮਾੜੀ ਸੀ, ਆਹ ਲਾਗ ਦੇ ਵਿੱਚ ਅਸੀਂ ਰੇਹ ਪਾਉਂਦੇ ਸੀ ਨਾ, ਬਹੁਤ ਮਾੜੀ ਸੀਗੀ ਇਹ। ਮੰਨ ਲਾ ਵੀ ਹਰੇਕ ਗੇੜੇ ਦੁੱਗਣਾ ਰੇਹ ਪੈਂਦਾ ਹੁੰਦਾ ਸੀ ਇਹਦੇ ਵਿੱਚ। ਮੰਨ ਲਾ ਵੀ ਜਦ ਦੋ ਵਾਰ ਪਾਇਆ ਤਾਂ ਇੱਕ ਫੰਟ ਲਹਿਦਾ ਲੈ ਕੇ ਜਾਣੀ। ਮੰਨ ਲਓ ਵੀ ਉਹ ਦੋ ਰੇਹਾਂ ਨੂੰ ਤਿੰਨ ਰੇਹਾਂ ਨੂੰ ਇਹ ਸਾਨੂੰ ਪਤਾ ਨਹੀਂ ਲੱਗਿਆ ਵੀ ਇਹ ਫੰਟ ਹੋਈ ਨਹੀਂ। ਮੰਨ ਲਓ ਵੀ ਮੈਂ ਨਾ ਬਸ ਸਪਰੇਅ ਫਿਰ ਆਪ ਇਕੱਲੇ ਨੇ ਕੀਤੀ, ਰੀਝ ਨਾਲ ਕੀਤੀ। ਚੱਲ ਤੁਸੀਂ ਮੇਰੀ ਮੰਨ ਕੇ, ਮੈਂ ਕਿਸੇ ਦੀ ਗੱਲ ਨਹੀਂ ਕਹਿੰਦਾ, ਤੁਸੀਂ ਤਜਰਬਾ ਕਰਕੇ ਦੇਖਿਓ। ਜਿਹੜੇ ਮੇਰੇ ਵੀਰ ਭਾਈ ਨੇ, ਜਿਹੜੇ ਮੇਰੇ ਵੀਰ ਭਾਈ ਨੂੰ ਲੋੜ ਹੋਈ ਦੋ ਜਾਂ ਤਿੰਨ ਪੰਪ ਆਪਣੇ ਨਾ ਕਿਤੇ ਵੀ ਤੁਹਾਨੂੰ ਮਾੜੀ ਜਗ੍ਹਾ ਲੱਗੇ, ਕਿਤੇ ਵੀ ਮਾੜੀ ਜਗ੍ਹਾ ਲੱਗੇ, ਮੇਰੇ ਕਹੇ ਤੇ ਦੋ ਦੋ ਪੰਪੇ ਲਾ ਕੇ ਦੇਖ ਲਿਓ ਥੋੜ੍ਹੀ ਜਿਹੀ ਜਗ੍ਹਾ 'ਚ, ਤਾਂ ਤੀਜੇ ਜਾਂ ਚੌਥੇ ਦਿਨ ਉਹਦਾ ਰਿਜ਼ਲਟ ਦੇਖਿਓ ਵੀ ਤੁਹਾਡੀ ਕਣਕ ਕਹਿੰਦੀ ਕੀ ਆ, ਵੀ ਇੰਨਾ ਫਰਕ ਆ। ਇਹ ਵੀਡੀਓ ਬਣਾਉਣ ਦਾ ਮਤਲਬ ਵੀਰੇ ਤਾਂ ਇਹ ਦੇਖੋ, ਦੁਕਾਨਦਾਰ ਨੇ ਤਾਂ ਚੱਕ ਕੇ ਆਪਾਂ ਨੂੰ ਤਾਕਤ ਵਾਲੀਆਂ ਸਪਰੇਹਾਂ ਦੇ ਦੇਣੀਆਂ ਵੀ ਤਾਕਤ ਵਾਲੀ ਕਰ ਦਿਓ ਜੀ, ਫਲਾਣਾ ਦੇ ਦਿਓ, ਆਹ ਪਾ ਦਿਓ, ਉਹ ਪਾ ਦਿਓ। ਹੁਣ ਕਹਿੰਦੇ ਤਾਂ ਮੈਨੂੰ ਵੀ ਸੀਗੇ, ਮੈਂ ਵੀਰੇ ਪਾਈ ਨਹੀਂ, ਆਹੀ ਉਹੀ ਕਣਕ ਆ। ਹੁਣ ਤੁਸੀਂ ਦੇਖੋ ਆਹੀ ਇੰਨਾ ਤਾਂ ਕੁਛ ਉਹਨੇ ਕਰਨਾ ਵੀ ਨਹੀਂ ਸੀ। ਉਹ ਕਹਿੰਦੇ ਜਿਹੜੀਆਂ ਆਪਾਂ ਦੂਜੀਆਂ ਤਾਕਤ ਵਾਲੀਆਂ ਸਪਰੇਹਾਂ ਕਰਦੇ ਹਾਂ, ਕਹਿੰਦੇ ਤੁਸੀਂ ਦੋ ਕਰੋ, ਠੀਕ ਹੈ। ਇੰਨਾ ਰਿਜ਼ਲਟ ਤਾਂ ਉਹ ਕਿਸੇ ਵੀ ਚੀਜ਼ ਦਾ ਨਹੀਂ। ਇਹਦੇ ਵਿੱਚ ਹੋਰ ਹੋ ਸਕਦਾ ਜੇ ਤੁਹਾਡੀ ਜ਼ਿਆਦਾ ਮਾੜੀ ਆ ਕਣਕ ਤਾਂ ਤੁਸੀਂ ਦੋ ਕਿੱਲੋ ਡਾਈ ਕਰ ਸਕਦੇ ਹੋ, ਦੋ ਕਿੱਲੋ ਯੂਰੀਆ ਕਰ ਸਕਦੇ ਹੋ, ਨੁਕਸਾਨ ਕੋਈ ਨਹੀਂ। ਪੰਜ ਪੰਪ ਲਾ ਦਿਓ, ਚਾਰ ਲਾ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਚਾਰ ਲੱਗਦੇ ਆ ਤੁਹਾਡਾ ਬੰਦਾ ਚਾਰ ਨਾਲ, ਪਰ ਕਰਕੇ ਆਪ ਦੇਖਿਓ, ਬਈਆਂ ਦੇ ਸਿਰ ਤੇ ਨਾ ਵੀਰੇ ਛੱਡਿਓ, ਫੇਰ ਕਿਤੇ ਕਹੋਗੇ ਵੀ ਹਾਂ ਸਾਡੇ ਤਾਂ ਰਿਜ਼ਲਟ ਨਹੀਂ ਆਇਆ।
ਜਿੱਥੇ ਵੀ ਲਾਉਂਗੇ ਨਾ, ਚਾਹੇ ਕੀਲਾ ਇਦਾਂ ਕਰਿਓ ਤੁਸੀਂ, ਕੀਲਾ ਭਈਏ ਤੋਂ ਕਰਾ ਲਿਓ, ਕੀਲਾ ਤੁਸੀਂ ਆਪ ਕਰ ਲਿਓ, ਉਦੋਂ ਬਾਅਦ ਰਿਜ਼ਲਟ ਦੇਖਿਓ ਵੀ ਕਿੰਨੇ ਨੇ। ਤੁਸੀਂ ਇਹ ਕਣਕ ਨੂੰ ਨਾ ਪੀਲੀ ਕੁੰਗੀ ਪੈ ਗਈ, ਜਿਹੜੀ ਮੈਂ ਅਗੇਤੀ ਦੀ ਗੱਲ ਕਰਦਾ। ਆਹ ਦੇਖੋ ਲੈ, ਇਹ ਸਾਰੀ ਉਹ ਦੇਖੋ ਆ, ਇਹ ਹੁਣ ਪੀਲਕ ਮਾਰਦੀ ਆ ਸਾਰੀ ਉਹ ਕਣਕ 'ਚ। ਦੇਖੋ ਪੀਲਾ ਪੀਲਾ ਹੋਇਆ ਹੋਇਆ ਇਹਦੇ ਵਿੱਚ। ਆਹ ਦੇਖੋ, ਆ ਸਾਰੀ ਆ ਆ ਜਿਹੜੀ ਆ ਪੀਲਾ ਇਹ 'ਚ ਦਿਖਦਾ, ਇਹ ਗੁੱਲੀ ਡੰਡੇ ਦੀ ਫਾਂਟ ਆ, ਇੱਕ ਇੱਕ ਫਾਂਟ ਆ ਜਿਵੇਂ ਇਹਦੇ ਵਿੱਚ ਸੀਗੀ, ਠੀਕ ਹੈ, ਇਹਦੇ ਵਿੱਚ ਵੀ ਇਹੀ ਆ। ਬਾਕੀ ਕਣਕ ਸੇਮ ਆ, ਦੇਖੋ ਤੁਸੀਂ ਹਰੀ ਕਚੂਰ ਖੜੀ ਆ, ਠੀਕ ਹੈ। ਇਹ ਕਣਕ ਹੁਣ ਪੀਲੀ ਹੋਈ ਹੋਈ ਆ, ਇਹਨੂੰ ਹਜੇ ਪਾਣੀ ਲਾਉਣਾ। ਤੁਸੀਂ ਆਹ ਦੇਖੋ ਨੱਕਾ ਲਕਾਉਣੇ ਵਾਲਾ ਕਰਤਾ, ਦੇਖੋ ਲੈ, ਉਹੀ ਨੱਕੇ ਤੇ ਰੱਖ ਕੇ ਕਰਦਾ ਸੀ ਮੈਂ ਸਪਰੇ। ਤੁਸੀਂ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਵੀਡੀਓ ਐਡ ਕਰੂੰਗਾ ਮੇਰਾ ਭਰਾ। ਜਣੀ ਬਸ ਆਪਾਂ ਤਾਂ ਵੀਡੀਓ ਬਣਾਉਣ ਦਾ ਮਤਲਬ ਵੀਰੇ ਮੇਰਾ ਤਾਂ ਇਹੀ ਆ ਵੀ ਕੋਈ ਦੁਕਾਨਦਾਰ ਦੱਸਦਾ ਨਹੀਂ। ਤਾਂ ਇੱਕ ਫਾਇਦਾ ਹੋਰ ਆ ਵੀਰੇ ਇਹਦੇ ਵਿੱਚ, ਗੱਲ ਇਹ ਆ, ਤੁਹਾਡੀ ਕਣਕ ਸਪਰੇਅ ਨਾਲ ਫੁੱਕ ਜਾਵੇ, ਫਰਜ਼ ਕਰੋ ਤੁਹਾਤੋਂ ਸਨਕੋਰ ਵੱਧ ਪੈ ਜਾਵੇ, ਗੁੱਲੀ ਡੰਡੇ ਵਾਲੀ ਸਪਰੇਅ ਵੱਧ ਹੋ ਜਾਵੇ, ਕੁਝ ਵੀ ਹੋ ਜਾਵੇ, ਤੁਹਾਡੀ ਕਣਕ ਪੀਲੀ ਪੈ ਜਾਵੇ, ਤੁਹਾਡੀ ਕਣਕ ਜਮਾਂ ਹੀ ਫੁੱਕ ਜਾਵੇ, ਫਰਜ਼ ਕਰੋ ਵੀ ਇੱਕ ਇੱਕ ਪੱਤਾ ਹਰਾ ਜਾਂ ਅੱਧਾ ਅੱਧਾ ਪੱਤਾ ਹਰਾ, ਤੁਹਾਡੀ ਕਣਕ ਬਿਲਕੁਲ ਹੀ ਫੁੱਕ ਜਾਵੇ, ਤੁਸੀਂ ਮੈਂ ਕਹਿੰਦਾ ਉਦਣ ਇਹ ਸਪਰੇਅ ਕਰ ਦਿਓ, ਤੀਜੇ ਤੋਂ ਚੌਥੇ ਦਿਨ ਤੁਹਾਡੀ ਕਣਕ ਪ੍ਰੋਪਰ ਐਦਾਂ ਸਹੀ ਹੋ ਜਾਊਗੀ। ਕਣਕ ਫੁੱਕ ਜਾਵੇ ਤੁਹਾਡੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੋਕ ਕਹਿੰਦੇ ਨੇ ਨਾ ਗੁੱਲੀ ਡੰਡੇ ਵਾਲੀ ਸਪਰੇਅ ਯਾਰ ਵੱਧ ਹੋ ਗਈ, ਸਾਡੀ ਕਣਕ ਪੀਲੀ ਪੈ ਗਈ। ਕਈ ਵਾਰ ਤਾਂ ਪੱਤੇ ਇਦਾਂ ਹੁੰਦੇ ਨੇ ਵੀ ਇੱਕ ਇੱਕ ਡੰਡੀ ਰਹਿ ਜਾਂਦੀ ਆ, ਬਾਕੀ ਸਾਰੀ ਉਹ ਥੱਲੇ ਚਲੇ ਜਾਂਦੀ ਆ, ਹਨਾ। ਤੇ ਮੇਰੀ ਮੰਨ ਕੇ ਜਣੀ ਮੇਰੀ ਮੰਨ ਕੇ ਮੇਰਾ ਵੀਰ ਭਾਈ, ਜਿਹਦੀ ਵੀ ਕਣਕ ਹੁਣ ਵੀ ਪੀਲੀ ਆ ਤਾਂ ਕਰ ਦੋ, ਕੋਈ ਦਿੱਕਤ ਵਾਲੀ ਕੋਈ ਨੁਕਸਾਨ ਨਹੀਂ ਇਹਦਾ, ਜਦ ਮਰਜ਼ੀ ਕਰ ਸਕਦੇ ਹੋ ਤੁਸੀਂ, ਕੋਈ ਵੀ ਨੁਕਸਾਨ ਨਹੀਂ। ਆਹ ਦੇਖੋ ਹੁਣ ਇਹਨੇ ਹਜੇ ਬਸ ਹੁਣ ਮਘੋਲੇ ਆਊਗੀ ਇਹ, ਠੀਕ ਹੈ। ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਪਾਣੀ ਚੱਲਦਾ ਇਹ 'ਚ ਹੁਣ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਚੌਥੇ ਜਾਂ ਪੰਜਵੇਂ ਨੂੰ ਇੱਕ ਸਪਰੇਅ ਹੋਰ ਕਰਾ ਦੇਣੀ ਆ। ਕਿਉਂ ਕਿਉਂ ਕਰਾਉਣੀ ਆ? ਜਿਵੇਂ ਆਹ ਲਾਗਾਂ ਨੀਵੀਆਂ ਨੇ, ਇਹ ਨੀਵੀਆਂ ਸੀਗੀਆਂ, ਠੀਕ ਹੈ, ਕਿਉਂਕਿ ਉਰੇ ਵੱਧ ਪਾਣੀ ਖੜ ਗਿਆ। ਯਾਰ ਮੇਰੇ ਸੈੱਲ ਡਾਊਨ ਹੋਏ ਹੋਏ ਸੀਗੇ ਜਦ ਕਣਕ ਬੀਜਦੇ ਸੀ, ਤੇ ਕਿਸੇ ਦੇ ਸਹਾਰੇ ਛੱਡਿਆ ਹੋਇਆ ਸੀ ਮੈਂ ਇਹ 'ਚ, ਫਿਰ ਅਸੀਂ ਸਾਰੀ ਜ਼ਮੀਨ 'ਚ ਪਲਟਾਵਾਂ ਉਹ, ਕਿਉਂਕਿ ਉਹ ਲਾਗ ਜਿੱਥੇ ਪਲਟਾਵੇਂ ਦੀ ਗੇੜਾ ਲਾਉਂਦੇ ਆ ਪਹਿਲਾਂ, ਉੱਥੇ ਦੇ ਨੀਵਾਂ, ਉਹਨੇ ਸੁਹਾਗਾ ਨਹੀਂ ਸਹੀ ਤਰ੍ਹਾਂ ਫੇਰਿਆ, ਇੱਥੇ ਪਾਣੀ ਜ਼ਿਆਦਾ ਖੜ ਗਿਆ ਸੀ। ਉਹ ਤੁਹਾਨੂੰ ਹੁਣ ਵੀ ਦਿਖਦਾ ਹੋਣਾ। ਦੇਖੋ ਇਹ ਤਾਂ ਬਹੁਤ ਸਹੀ ਹੋ ਗਈ, ਫਿਰ ਵੀ ਇਹ ਛਿੱਦਪਣਾ ਜਿਹਾ ਹਜੇ ਹੈਗਾ ਮੈਨੂੰ, ਜਿੱਥੇ ਤੱਕ ਮੇਰੇ ਮਨ ਨੂੰ ਤਸੱਲੀ ਨਹੀਂ, ਪਰ ਇਹ ਸਹੀ ਹੋਊਗੀ, ਤੁਹਾਨੂੰ ਇਦੋਂ ਬਾਅਦ ਵੀ ਦਿਖਾਊਂਗਾ ਮੈਂ, ਠੀਕ ਹੈ। ਤੇ ਮੈਂ ਉਹ ਤੁਹਾਨੂੰ ਵੀਡੀਓ ਐਡ ਕਰਕੇ ਦਿਖਾਊਂਗਾ ਪਿਛਲੀ ਵੀਡੀਓ ਦੀ, ਤੇ ਆਹ ਕਣਕ ਕਿੱਥੇ ਆ ਤੇ ਕਿੱਥੇ ਆ। ਤੁਸੀਂ ਹੁਣ ਆਹ ਹੀ ਦੇਖ ਲਓ, ਲੈ ਚੱਲ ਠੀਕ ਆ, ਆਹ ਇੱਥੇ ਖੜੀ ਆ ਨਾ ਕਣਕ, ਗਰੋਥ ਪੂਰੀ ਕਰ ਗਈ, ਤੇ ਇਹਨੂੰ ਪਾਣੀ ਲੱਗਣ ਤੋਂ ਪਾਣੀ ਲੱਗਣ ਤੋਂ ਬਾਅਦ ਜਦ ਸਪਰੇਅ ਹੋਣੀ ਆ, ਤੁਹਾਨੂੰ ਆਹੀ ਗੇੜਾ ਮੈਂ ਫੇਰ ਦਿਖਾਊਂਗਾ, ਇੰਨੀ ਜਗ੍ਹਾ ਤੇ ਆਓ ਜਗ੍ਹਾ, ਠੀਕ ਹੈ, ਇਹ ਚੀਜ਼ ਦਿਖਾਊਂਗਾ। ਜੇ ਨਾ ਇਦਾਂ ਹੋਈ ਨਾ ਸਾਰੀ ਉਹ ਕਣਕ ਇਦਾਂ ਭਰੀ ਹੋਈ ਤਾਂ ਮੈਨੂੰ ਕਿਹੋ, ਠੀਕ ਹੈ। ਚਲੋ ਧੰਨਵਾਦ ਵੀਰੇ ਤੁਹਾਡਾ ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ। ਬਸ ਲਾਈਕ, ਸ਼ੇਅਰ ਐਂਡ ਕਮੈਂਟ ਕਰਕੇ ਜਰੂਰ ਦੱਸਿਓ ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਠੀਕ ਹੈ। ਆਪਾਂ ਵੀਰੇ ਕੋਈ ਫਾਲਤੂ ਗੱਲ ਨਹੀਂ ਕਹਿੰਦੇ ਹਨਾ, ਕੋਈ ਆਪਾਂ ਫਾਲਤੂ ਦੇ ਵਿੱਚ ਕੁਝ ਹੋਰ ਨਹੀਂ ਕਰਦੇ, ਠੀਕ ਹੈ। ਜੋ ਮੇਰੇ ਵੀਰਾਂ ਦਾ ਘਰੇ ਪਿਆ ਹੱਲ ਹੁੰਦਾ ਨਾ, ਬਿਨਾਂ ਦੁਕਾਨ ਜਾਏ ਤੇ ਪੈਸੇ ਲਾਏ ਤੋਂ ਬਿਨਾਂ, ਤੁਹਾਡੇ ਕੋਲ ਅੱਧਾ ਥੈਲਾ ਵੀ ਤੁਹਾਡਾ ਤਾਂ ਵੀ ਸਰ ਸਕਦਾ, ਠੀਕ ਹੈ। ਜਿਹਦਾ ਫਾਇਦਾ ਹੁੰਦਾ ਹੋਵੇ ਮੇਰਾ ਵੀਰ ਭਾਈ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਠੀਕ ਹੈ। ਅੱਗੇ ਤੋਂ ਆਪਾਂ ਵੀਡੀਓ ਇਦਾਂ ਦੀਆਂ ਲੈ ਕੇ ਆਵਾਂਗੇ, ਜੇ ਕੋਈ ਜਿਹੜੀ ਵੀ ਕੋਈ ਕੰਮ ਦੀ ਹੋਇਆ ਕਰੂਗੀ ਵੀਡੀਓ ਆਪਾਂ ਉਹ ਬਣਾਇਆ ਕਰਾਂਗੇ। ਰੋਜ਼ ਆਪਾਂ ਵੀਰੇ ਵੀਡੀਓ ਪਾਉਂਦੇ ਨਹੀਂ ਹੈਗੇ ਵੀ ਇੱਕੇ ਚੀਜ਼ ਦਿਖਾਈ ਜਾਈਏ, ਜੋ ਆਪਣੇ ਮਤਲਬ ਦੀ ਹੁੰਦੀ ਹੈ ਜਾਂ ਖੇਤੀਬਾੜੀ ਦੇ ਜਾਣਕਾਰੀ ਲਈ ਹੁੰਦੀ ਹੈ, ਜਿੰਨਾ ਕੁ ਮੈਨੂੰ ਪਤਾ, ਠੀਕ ਹੈ। ਐਡੇ ਤਾਂ ਆਪਾਂ ਹੈ ਵੀ ਨਹੀਂ, ਜਿੰਨਾ ਕੁ ਆਪਾਂ ਨੂੰ ਪਤਾ ਵੀਰੇ ਉਨਾ ਕੁ ਆਪਾਂ ਤੁਹਾਡੇ ਨਾਲ ਸਾਂਝਾ ਕਰ ਦਈਦਾ। ਤਾਂ ਧੰਨਵਾਦ, like comment share and subscribe ਜ਼ਰੂਰ ਕਰ ਲਿਓ ਮੇਰਾ ਵੀਰ ਬਣ ਕੇ, ਠੀਕ ਹੈ। ਧੰਨਵਾਦ ਵੀਰੇ। ਕਰ ਬਈ ਧੰਨਵਾਦ ਵਿੱਦਿਆ।